J R C live T V Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਸਾਡੇ ਨਾਲ ਨੇ ਕੁਸ਼ਤੀ ਜਗਤ ਦੇ ਸਟਾਰ ਪਹਿਲਵਾਨ ਛਿੰਦਾ ਪਹਿਲਵਾਨ ਨਰੰਗਵਾਲ। ਉਹਨਾਂ ਨਾਲ ਗੱਲਬਾਤ ਕਰਦੇ ਆਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਕੁਸ਼ਤੀਆਂ ਦੇ ਬਾਰੇ, ਵੀ ਮਿਹਨਤ ਕਿੱਦਾਂ ਚੱਲ ਰਹੀ ਹੈ, ਤਿਆਰੀ ਕਿੱਦਾਂ ਹੈ ਤੇ ਆਉਣ ਵਾਲੇ ਦੰਗਲਾਂ ਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਉਹਨਾਂ ਦੇ ਨਾਲ। ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ channel J R C live T V Facebook page ਅਤੇ YouTube channel ਤੇ ਜੀ।
ਬਹੁਤ ਬਹੁਤ ਧੰਨਵਾਦ ਵੀਰ। ਸਾਡੇ ਪੁਰਾਣੇ ਮਿੱਤਰ ਨੇ ਜੇਆਰਸੀ ਵੀਰ ਤੇ ਪਹਿਲਵਾਨੀ ਨਾਲ ਜੁੜੇ ਹੋਏ ਨੇ।
ਹਾਂ
ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸਾਨੂੰ ਖੁਸ਼ੀ ਤਾਂ ਇਹੀ ਹੁੰਦੀ ਹੈ ਜਿਹੜਾ ਭਲਵਾਨੀ ਦੇ ਨਾਲ ਜੁੜਿਆ ਹੋਇਆ ਬੰਦਾ। ਤੇ ਚਲੋ ਅਸੀਂ ਹੋਰਾਂ ਬੰਦਿਆਂ 'ਚ ਬਹਿਨੇ, ਪਰ ਸਾਡਾ ਮਨ ਬੜਾ ਖੁਸ਼ ਜੋ ਪਹਿਲਵਾਨੀ ਦੇ ਨੂੰ ਪਸੰਦ ਕਰਦੇ ਆ ਉਹ ਬੰਦਿਆਂ ਦੇ ਨਾਲ ਜ਼ਿਆਦਾ ਖੁਸ਼ ਹੁੰਦੇ ਹਾਂ ਅਸੀਂ।
ਪਹਿਲਵਾਨ ਜੀ, ਇਹ ਦੱਸੋ ਵੀ ਖੇਡਾਂ ਦਾ ਬਹੁਤ ਦੀਆਂ ਨਾ, ਵੀ ਕੁਸ਼ਤੀ ਵੱਲੇ ਕਿੱਦਾਂ ਆਣਾ ਹੋਇਆ?
ਹਾਂਜੀ
ਵੀ ਮੰਨ ਲਓ ਕੋਈ ਕਈ ਵਾਰ ਹੁੰਦਾ ਬੰਦਾ ਵੀ ਯਾਰ ਬੈਟ ਬਾਲ ਖੇਡਦੇ ਆ, ਕ੍ਰਿਕਟ ਵੱਲ ਜਾਈਏ ਜਾਂ ਕਬੱਡੀ ਵੱਲ ਜਾਈਏ, ਪਹਿਲਵਾਨੀ ਕਿੱਦਾਂ ਚੁਣੀ?
ਹਾਂਜੀ ਹਾਂਜੀ ਹਾਂ। ਭਲਵਾਨੀ ਜੀ ਘਰ 'ਚ ਭਲਵਾਨੀ ਸੀਗੀ ਸਾਡੇ ਦਾਦੇ ਪੜ ਪੜਦਾਦਾ ਵੀ ਕਹਿੰਦੇ ਸੀਗਾ, ਮਤਲਬ ਸ਼ੌਂਕ ਸੀ ਉਹਨਾਂ ਨੂੰ ਵੀ ਵੇਟ ਵੂਟ ਚੱਕਣ ਦਾ। ਸਾਡਾ ਤਾਇਆ ਤਾਂ ਵੱਡਾ ਭਲਵਾਨ ਸੀ, ਕਰਮਾ ਭਲਵਾਨ।
ਠੀਕ ਹੈ ਜੀ,
ਮੇਰਾ ਡੈਡੀ ਵੀ ਭਲਵਾਨੀ ਕਰਦਾ ਸੀ, ਇਹ ਵੀ ਆਪਦੇ ਵੇਟ 'ਚ ਪੰਜਾਬ 'ਚ ਫਸਟ ਆਏ ਨੇ।
ਠੀਕ ਹੈ, ਠੀਕ ਹੈ ਜੀ।
ਤੇ ਐਂ ਕਰਕੇ ਘਰ 'ਚ ਹੀ ਭਲਵਾਨੀ ਸੀਗੀ।
ਹੂੰ
ਫਿਰ ਉੱਥੇ ਫਿਰ ਉਹਨਾਂ ਨੇ ਸਾਨੂੰ ਘਰ 'ਚ ਹੀ ਸਿੱਖ ਗਏ, ਜਿਵੇਂ ਮਰਜ਼ੀ ਆ ਬੰਦਾ ਅਖਾੜੇ 'ਚ ਹੀ ਪਲ ਜਾਂਦਾ ਜੀ।
ਪਰਿਵਾਰ ਦਾ ਕੀ ਯੋਗਦਾਨ ਰਿਹਾ ਜਿੱਦਾਂ ਭਲਵਾਨੀ ਕਰਾਉਣ ਦੇ ਵਿੱਚ, ਮਾਂ ਪਿਓ ਦਾ, ਉਸਤਾਦ ਦਾ ਕੀ ਨਾਂ ਹੈ ਉਹ ਵੀ ਦੱਸ ਦਿਓ ਜੀ।
ਉਸਤਾਦ ਮੇਰੇ ਸਿਕੰਦਰ ਭਲਵਾਨ ਆ ਜੀ। ਤੇ ਜ਼ਿਆਦਾ ਮੈਂ ਦੋਨਾਂ ਤਿੰਨਾਂ ਅਖਾੜਿਆਂ 'ਚ ਕਰੀ ਹੈ ਭਲਵਾਨੀ। ਪਹਿਲਾਂ ਤਾਂ ਮੈਂ ਘਰੇ ਹੀ ਸਾਡੇ ਅਖਾੜਾ ਸੀਗਾ ਤੇ ਫਿਰ ਮੈਂ ਘਰਾਣੇ ਵੀ ਜਾਂਦਾ ਰਿਹਾ। ਫਿਰ ਮੈਂ ਆਲਮਗੀਰ ਭਲਵਾਨ ਸ ਮੇਰਾ ਉਸਤਾਦ ਆ ਸਿਕੰਦਰ ਭਲਵਾਨ ਜੀ। ਤੇ ਫਿਰ ਉਹਨਾਂ ਨੇ ਸਾਨੂੰ ਕਹਿਤਾ ਵੀ ਤੁਸੀਂ ਨਾਰੰਗਵਾਲ ਕਰ ਲਿਆ ਕਰੋ। ਸਾਡਾ ਭਲਵਾਨ ਮੇਰਾ ਤਾਇਆ ਗੁਜ਼ਰ ਗਿਆ ਸੀ।
ਹੂੰ ਅੱਛਾ।
ਤੇ ਫਿਰ ਮੈਂ ਨਾਰੰਗਵਾਲ ਕਰੀ ਆ ਜੀ ਅੱਠ ਦਸ ਸਾਲ ਭਲਵਾਨੀ। ਕਮਲੇਸ਼ ਗੁਰੂ ਸਾਡਾ ਕੋਚ ਆ ਉਹਨਾਂ ਕੋਲੇ। ਤੇ ਬਸ ਫਿਰ ਉੱਥੋਂ ਨਾਰੰਗਵਾਲ ਚੋਂ ਨਾ ਹੋ ਗਿਆ ਜ਼ਿਆਦਾ।
ਤੇ ਜ਼ਿੰਦਗੀ ਦੇ ਬਹੁਤ ਕੁਸ਼ਤੀਆਂ ਤੁਸੀਂ ਲੜੇ ਆ ਨਾ, ਤੇ ਟੰਗੀ ਦਾ ਤੁਹਾਡਾ ਕਹਿੰਦੇ ਬੜਾ ਮਸ਼ਹੂਰ ਆ ਵੀ ਜਿਹਨੂੰ ਪਾਤੀ ਚੀਕਾਂ ਹੀ ਕਢਾਤੀ ਆ ਨਾ।
ਹਾਂਜੀ ਹਾਂਜੀ
ਤੇ ਤੁਹਾਡੀ ਕੋਈ ਯਾਦਗਾਰ ਕੁਸ਼ਤੀ ਹੋਵੇ ਵੀ ਯਾਰ ਵੀ ਆਹ ਕੁਸ਼ਤੀ ਮੇਰੀ ਜ਼ਿੰਦਗੀ ਦੀ ਯਾਦਗਾਰ ਕੁਸ਼ਤੀ ਹੈ ਨਾ, ਵੀ ਆਹ ਮੱਲ ਨੂੰ ਜਿਹੜੀ ਟੰਗੀ ਪਾ ਕੇ ਸਵਾਦ ਆਇਆ, ਵੀ ਮਨ 'ਚ ਤਮੰਨਾ ਸੀ ਵੀ ਬੱਲੇ ਬੱਲੇ ਕਰਾਣੀ ਹੈ, ਕੋਈ ਯਾਦਗਾਰ ਕੁਸ਼ਤੀ ਦੱਸ ਦਿਓ ਜਿਹੜੀ ਟੰਗੀ ਪਾਈ ਹੋਵੇ ਯਾਰ ਚੀਕਾਂ ਨਿਕਲ ਗਈਆਂ ਹੁਣ।
ਹਾਂਜੀ ਹਾਂਜੀ। ਯਾਦਗਾਰ ਜੀ ਮੈਂ ਥੋੜ੍ਹਾ ਜਿਵੇਂ ਕੁਸ਼ਤੀਆਂ 'ਤੇ ਜਾਂਦੇ ਸੀ, ਕੁਸ਼ਤੀਆਂ ਕਰਾਉਂਦੇ ਨਹੀਂ ਸੀ, ਬੰਨੀਆਂ ਬੁੰਨੀਆਂ ਹੁੰਦੀਆਂ ਸੀ ਕੁਸ਼ਤੀਆਂ ਜ਼ਿਆਦੇ।
ਅੱਛਾ
ਫਿਰ ਹਿਮਾਚਲ 'ਚ ਗਿਆ, ਉਹ ਤਾਂ ਠੀਕ ਸੀ, ਤਕੜਾ ਸੀ, ਜ਼ੋਰ ਜ਼ਾਰ ਕਰਦਾ ਸੀ, ਜਾਨ ਸੀਗੀ।
ਅੱਛਾ,
ਹਿਮਾਚਲ 'ਚ ਗਿਆ ਤਾਂ ਉੱਥੇ ਫਿਰ ਛਾਂਟੀਆਂ ਹੁੰਦੀਆਂ ਸੀ, ਫਿਰ ਤਾਂ ਫਿਰ ਜਿਵੇਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੱਢਦੇ ਉੱਥੇ ਫਿਰ ਫਾਈਨਲ 'ਚ ਸੋਮਵੀਰ ਭਲਵਾਨ ਸੀ ਰੋਹਤਕ ਦਾ, ਬਹੁਤ ਵਧੀਆ ਕਸਦਾਰ ਮੱਲ।
ਪਾਣੀ ਹੋ ਜਾਂਦਾ ਇਹਦਾ। ਅੱਛਾ।
ਤੇ ਚਲੋ ਉਹਨੇ ਪਹਿਲਾਂ ਮੈਨੂੰ, ਮੇਰੀ ਪਹਿਲਾਂ ਵੀ ਕੁਸ਼ਤੀ ਹੋਈ ਆ, ਕਜਨਾਲੇ ਦਾ ਭਲਵਾਨ ਸੀ ਮੈਂ ਢਾਇਆ, ਉਹਦੀ ਵੀ ਹੋਈ।
ਅੱਛਾ।
ਤੇ ਸਾਡੀ ਕੁਸ਼ਤੀ ਚੱਲੀ, ਪਰ ਉਹ ਥੋੜ੍ਹਾ ਜਿਹਾ ਮੈਨੂੰ ਥਕਾਇਆ ਉਹਨੇ, ਇੱਕ ਦੋ ਵਾਰੀ ਫੜ ਫੁੜ ਕੇ ਛੱਡਿਆ।
ਹੂੰ।
ਫਿਰ ਵੀ ਚਾਲੀ ਪੰਤਾਲੀ ਮਿੰਟ ਬਾਅਦ ਫਿਰ ਮੈਂ ਉਹਨੂੰ ਕਿਤੇ ਉੱਤੇ ਆ ਗਿਆ, ਉੱਤੇ ਆ ਕੇ ਫਿਰ ਮੈਂ ਟੰਗੀ ਟੁੰਗੀ ਪਾ ਲਈ, ਤਾਂ ਮੈਂ ਭਲਵਾਨ ਨੂੰ ਢਾਹ ਲਿਆ ਸੀ।
ਅੱਛਾ। ਅੱਛਾ।
ਉਹ ਫਿਰ ਮੈਨੂੰ ਵਧੀਆ ਲੱਗੀ ਕੁਸ਼ਤੀ ਜੀ।
ਅੱਛਾ।
ਹਾਂ,
ਆਪਣੀ ਜ਼ਿੰਦਗੀ ਦੀ ਪਹਿਲੀ ਕੁਸ਼ਤੀ ਯਾਦ ਆ ਵੀ ਪਹਿਲੀ ਕੁਸ਼ਤੀ ਕਦ ਲੜੇ ਤੇ ਵੀ ਕਿੰਨੇ ਕੁ ਰੁਪਈਏ ਮਿਲੇ ਤੇ ਉਹਨਾਂ ਰੁਪਈਆਂ ਦਾ ਕਿਆ ਕਰਿਆ? ਜ਼ਿੰਦਗੀ ਦੀ ਪਹਿਲੀ ਕੁਸ਼ਤੀ, ਉਮਰ ਕਿੰਨੀ ਦੀ?
ਰੁਪਈਆਂ ਦਾ ਤਾਂ ਪਤਾ ਨਹੀਂ ਜੀ। ਉਮਰ ਮੈਂ ਫੋਟੋ ਪਈ ਹੈ ਮੇਰੇ ਕੋਲ, ਯਾਦ ਵੀ ਹੈ ਕੁਸ਼ਤੀ। ਮੈਂ ਲਹਿਰੇ ਪਿੰਡ ਘੁਲਿਆ ਸੀਗਾ ਉੱਥੇ, ਤੇ ਪੈਸੇ ਤਾਂ ਪਤਾ ਨਹੀਂ ਕਿੰਨੇ ਕੁ ਮਿਲੇ।
ਅੱਛਾ।
ਪੈਸੇ ਕੀ ਹੁੰਦੇ ਸੀ ਉਦੋਂ, ਜ਼ਿਆਦਾ ਖੇਡਾਂ ਖੂਡਾਂ ਦੇ ਮੇਲੇ ਹੁੰਦੇ ਸੀ ਤੇ ਖੇਡਾਂ ਖੂਡਾਂ ਲੈ ਲਈਆਂ ਜਾਂ ਕੁਛ ਖਾ ਪੀ ਲਿਆ ਹੋਣਾ। ਖਾ ਪੀ ਨੂੰ ਤਾਂ ਚਲੋ ਬਾਹਲਾ ਹੈ ਨਹੀਂ ਸੀ।
ਅੱਛਾ, ਨਹੀਂ ਉਮਰ ਉਮਰ ਯਾਦ ਆ ਵੀ ਉਮਰ ਕਿੰਨੀ ਕਹੂ? ਅੱਠ, ਦਸ, ਬਾਰਾਂ,
ਉਮਰ ਤਾਂ ਗਿਆਰਾਂ ਕੁ ਸਾਲ ਦਾ ਸੀ, ਦਸ ਗਿਆਰਾਂ ਸਾਲ ਦਾ ਸੀ।
ਜਦੋਂ ਭਲਵਾਨੀ ਸ਼ੁਰੂ ਕਰਤੀ ਸੀ।
ਹਾਂ ਜੀ, ਭਲਵਾਨੀ ਦਾ ਤਾਂ ਪਤਾ ਹੀ ਨਹੀਂ ਗਾ, ਬਸ ਸੱਤ ਅੱਠ ਸਾਲ ਤੋਂ ਪਤਾ ਨਹੀਂ ਕਦੋਂ ਰੁਮਾਲੀ ਲਾਉਣ ਲੱਗ।
ਤੇ ਪੜ੍ਹਾਈ ਕਿੰਨੀ ਕੁ ਕੀਤੀ ਹੈ, ਕਿੰਨਾ ਕੁ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ ਹੈ ਜੀ।
ਚਲੋ ਬਹੁਤ ਵਧੀਆ ਜੀ, ਗ੍ਰੈਜੂਏਸ਼ਨ ਤੁਸੀਂ ਕੀਤੀ ਹੈ ਤੇ ਉਹਦੇ ਬਾਅਦ ਕੋਈ ਨੌਕਰੀ ਨੌਕਰੀ ਨਹੀਂ ਟਰਾਈ ਕਰਿਆ?
ਹਾਂ ਜੀ। ਨੌਕਰੀ ਜੀ ਮੈਨੂੰ ਦੋ ਵਾਰੀ ਮਿਲਦੀ ਸੀ, ਇੱਕ ਤਾਂ ਆਪਣੇ ਪੀ ਏ ਪੀ 'ਚ ਪੰਜਾਬ ਆਰਮਡ ਪੁਲਿਸ 'ਚ ਰੱਖਦੇ ਸੀਗੇ, ਫਿਰ ਮੈਨੂੰ ਸੂਬੇਦਾਰ ਰੱਖਦੇ ਸੀ ਇਹ 'ਚ ਫੌਜ 'ਚ।
ਅੱਛਾ। ਅੱਛਾ।
ਉਹ ਇੱਕੋ ਗੱਲ ਹੀ ਹੋ ਜਾਂਦੀ ਆ ਜੀ, ਉਹ ਨੌਕਰੀ 'ਚ ਬੰਦਾ ਘੁਲਣ ਘੁਲਣ ਨਹੀਂ ਜਾਂਦਾ, ਪੈਸੇ ਪੂਸੇ ਉੱਥੇ ਫਿਰ ਜਿਹੜੀ ਤਨਖਾਹ ਉਹ ਵੀ ਮਿਲੀ ਜਾਂਦੀ ਆ। ਹੁਣ ਮੈਂ ਘੁਲਣ 'ਚ ਘੁਲਿਆ, ਪੈਸੇ ਕੋਈ ਵੱਧ ਬਣਾ ਲਏ ਉਹ 'ਚ।
ਅੱਛਾ, ਭਲਵਾਨੀ 'ਚ ਪੈਸੇ ਜ਼ਿਆਦਾ ਹੈ?
ਹਾਂ ਜੀ, ਆਹ ਘੁਲਣ 'ਚ ਜ਼ਿਆਦੇ ਆ ਪੈਸੇ, ਛਿੰਝਾਂ 'ਚ ਚਾਲੀ ਪੰਜਾਹ ਹਜ਼ਾਰ ਰੁਪਈਆ ਮਿਲਦਾ ਸੀ ਉਦੋਂ।
ਨਹੀਂ ਉਹ ਤਾਂ ਹੈ ਜੀ, ਭਲਵਾਨੀ 'ਚ ਪੈਸਾ ਬਹੁਤ ਆ, ਬੰਦਾ ਬਸ ਜੋੜ ਪਰ ਪਹੁੰਚ ਜਵੇ।
ਹਾਂਜੀ ਹਾਂ, ਹਾਂਜੀ ਹਾਂ।
ਤੇ ਹੁਣ ਭਲਵਾਨ ਜੀ ਕਿੱਦਾਂ ਭਲਵਾਨੀ ਚੱਲਦੀ ਹੈ? ਹੁਣ ਦੇਖਦੇ ਆ ਵੀ ਤੁਹਾਡੀਆਂ ਜਿਹੜੀਆਂ ਕੁਸ਼ਤੀਆਂ ਬਹੁਤ ਘੱਟ ਹੋ ਰਹੀਆਂ, ਵੀ ਤਿਆਰੀ ਕਿੱਦਾਂ ਹੁਣ ਉਹ ਦੱਸ ਦਿਓ ਪਹਿਲਾਂ ਮਾੜਾ ਜਿਹਾ ਦਰਸ਼ਕਾਂ ਨੂੰ।
ਤਿਆਰੀ ਤਾਂ ਜੀ ਪੂਰੀ ਫਿੱਟ ਆ, ਮੈਂ ਕੀ ਆਪਾਂ ਆਪਾਂ ਪਹਿਲਵਾਨੀ ਤਾਂ ਛੱਡੀ ਨਹੀਂ ਮੈਂ ਜੀ, ਜ਼ੋਰ ਰੋਜ਼ ਕਰਦੇ ਆ ਤੇ ਉਹੀ ਮਿਹਨਤ।
ਅੱਛਾ। ਕਿਤੇ ਕੋਈ ਐ ਤਾਂ ਨਹੀਂ ਕਹਿ ਰਿਹਾ ਵੀ ਸ਼ਿੰਦੇ ਭਲਵਾਨ ਨੇ ਭਲਵਾਨੀ ਛੱਡਤੀ ਹੁਣ?
ਨਹੀਂ ਜੀ ਨਹੀਂ, ਭਲਵਾਨੀ ਨਹੀਂ ਮੈਂ ਛੱਡੀ, ਮੇਰਾ ਖਾਣ ਪੀਣ ਵੀ ਉਹੀ ਆ, ਜ਼ੋਰ ਮਿਹਨਤ ਵੀ ਉਹੀ ਆ, ਸ਼ਡਿਊਲ ਸਾਰਾ ਉਹੀ ਆ।
ਹਾਂ। ਹੂੰ।
ਪਰ ਥੋੜ੍ਹਾ ਜਿਹਾ ਜਿਵੇਂ ਚੜ੍ਹਦੇ ਸੂਰਜ ਨੂੰ ਸਲਾਮਾਂ ਥੋੜ੍ਹੀਆਂ ਜਿਹੀਆਂ ਕਰਦੇ ਆ, ਪਰ ਮੈਂ ਗੱਲ ਕਹਿਣਾ ਕਿ ਪਰਖਣੇ ਚਾਹੀਦੇ ਆ ਪੁਰਾਣੇ ਮੱਲਾਂ ਨਾਲ ਵੀ ਨਵਿਆਂ ਨੂੰ।
ਹੂੰ। ਨਹੀਂ ਤੁਸੀਂ ਇਹ ਤਾਂ ਨਹੀਂ ਕਹਿੰਦੇ ਮੇਰੀ ਆਹ ਭਲਵਾਨ ਨਾਲ ਕੁਸ਼ਤੀ ਨਾ ਕਰੋ? ਆਪਾਂ ਅਕਸਰ ਛਿੰਝ ਮੇਲਿਆਂ 'ਚ ਦੇਖਿਆ ਵੀ ਜਦੋਂ ਹੱਥ ਜੋੜੀ ਹੁੰਦੀਆਂ ਜਾਂ ਕੁਸ਼ਤੀ ਇੱਕ ਡੰਡਾ ਹੇਠਾਂ ਕਰਾਉਂਦੇ ਆ ਤਾਂ ਦੂਜਾ ਭਲਵਾਨ ਇੱਕ ਭਲਵਾਨ ਛੱਡ ਜਾਂਦਾ ਹੈ, ਕਹਿੰਦਾ ਵੀ ਮੈਂ ਨਹੀਂ ਘੁਲਣਾ ਹੈਗਾ। ਮਤਲਬ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਵੀ ਮਤਲਬ ਵੀ ਭਲਵਾਨ ਨੂੰ ਜੇ ਛੋਟਾ ਤਾਂ ਫੜ ਕੇ ਢਾਹ ਲਓ?
ਮੈਂ ਕਿਹਾ ਬਾਈ ਜੀ, ਮੈਂ ਨਾ ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਜੀ ਤੁਹਾਡੀ ਕੁਸ਼ਤੀ ਕਰਾਉਣੀ ਆ, ਮੈਂ ਕਰਾ ਦੂੰ ਜੀ।
ਹੂੰ।
ਉਹਨੇ ਦਸਾਂ ਭਲਵਾਨਾਂ ਤੋਂ ਪੁੱਛਿਆ, ਉਹ ਮੈਨੂੰ ਹੱਸ ਕੇ ਕਹਿੰਦਾ ਜੀ ਤੁਹਾਡੇ ਨਾਲ ਦਸੇ ਹੀ ਜਵਾਬ ਦੇ ਗਏ। ਇਹ ਵੀ ਵਧੀਆ ਮੱਲ ਸੀਗੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਅੱਛਾ।
ਆਹੀ ਰੌਲਾ ਹੈ, ਮੈਂ ਉਹਦੇ ਨਾਲ ਨਹੀਂ ਘੁਲਣਾ, ਮੈਂ ਇਹਦੇ ਨਾਲ ਨਹੀਂ ਘੁਲਣਾ, ਮੇਰੀ ਇਹ ਥੱਲੇ ਨਹੀਂ ਕਰਨਾ ਉੱਪਰ।
ਨਹੀਂ, ਮੈਨੂੰ ਇਹ ਦੱਸੋ ਵੀ ਦਸ ਪਹਿਲਵਾਨਾਂ ਨੇ ਤੁਹਾਡੇ ਨਾਲ ਘੋਲਣ ਤੋਂ ਜਵਾਬ ਦਿੱਤਾ, ਫਿਰ ਕੱਟਿਆ ਕਿਹਨੂੰ, ਦਸਾਂ ਨੂੰ ਕਿ ਤੁਹਾਨੂੰ?
ਮੈਂ ਹਾਂਜੀ ਹਾਂਜੀ, ਮੈਨੂੰ ਹੀ ਕੱਟਣਾ ਫਿਰ ਜਦੋਂ ਮੇਰੇ ਨਾਲ ਕੱਟੇ।
ਅੱਛਾ, ਨਹੀਂ ਇਹਦਾ ਵੀ ਨੁਕਸਾਨ ਆ।
ਹਾਂ, ਨੁਕਸਾਨ ਆ ਜੀ,
ਅੱਛਾ, ਜ਼ਿਆਦਾ ਤਕੜਾ ਹੋਣਾ ਨੁਕਸਾਨ ਆ।
ਜ਼ਿਆਦਾ ਤਕੜਾ ਹੋਣਾ। ਦੇਖੋ, ਜਦੋਂ ਬੰਦੇ ਨਾਲ ਕੋਈ ਘੁਲਣ ਨੂੰ ਮੱਲ ਤਿਆਰ ਹੀ ਨਹੀਂ, ਪਤਾ ਨਹੀਂ ਕੀ ਗੱਲ ਆ ਵੀ ਜੇ ਹੁਣ ਢਹਿ ਜਾਂ ਢਹਿਣ ਡਿੱਗਣ ਬਣੀ ਹੋਈ ਆ, ਤੇ ਉਹਦੇ 'ਚ ਹੁਣ ਉਹ ਸਟਾਰਾਂ ਨਾਲ ਕੁਸ਼ਤੀ ਦੇਖਣਾ ਅਗਲੇ ਵੀ ਚਾਹੁੰਦੇ ਨੇ, ਮੇਰੀ ਮਾੜੇ ਨਾਲ ਤਾਂ ਕਰਾ ਨਹੀਂ ਸਕਦੇ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਉਹ ਚਲੋ ਮੈਨੂੰ ਕੱਟ ਦਿੰਦੇ ਸੀ, ਮੈਂ ਕਿਹਾ ਚਲੋ ਭਾਈ ਠੀਕ ਆ, ਤੁਹਾਡੀ ਮਰਜ਼ੀ ਆ।
ਤੇ ਕੁਸ਼ਤੀ ਦੇ ਵਿੱਚੋਂ ਕਿਹੜੇ ਕਿਹੜੇ ਇਨਾਮ ਤੁਸੀਂ ਜਿੱਤੇ ਆ ਜੀ ਹੁਣ ਤੱਕ? ਘਰ ਦੇ ਵਿੱਚ ਕਿੰਨਾ ਕੁ ਨਾਮ ਇਕੱਠੇ ਹੋ ਗਏ?
ਕੁਸ਼ਤੀ 'ਚ ਤਾਂ ਜੀ ਨਾਮ
ਕੋਈ ਮੁੰਦੀਆਂ, ਗੁਰਜਾਂ, ਮੋਟਰਸਾਈਕਲ?
ਮੁੰਦੀਆਂ ਗੁਰਜਾਂ ਦਾ ਤਾਂ ਜੀ ਪਤਾ ਹੀ ਨਹੀਂ, ਮੈਂ ਛੋਟੇ ਹੁੰਦੇ। ਬਾਕੀ ਮੋਟਰਸਾਈਕਲ ਮੈਂ ਸਤਵੰਜਾ ਅਠਵੰਜਾ ਮੋਟਰਸਾਈਕਲ ਜਿੱਤੇ ਆ ਜੀ, ਵਿੱਚ ਬੁਲਟ ਨੇ ਦਸ ਬਾਰਾਂ, ਵਿੱਚ ਹੋਰ ਮੋਟਰਸਾਈਕਲ ਨੇ, ਝੋਟੀਆਂ ਵੀ ਨੇ ਪੰਦਰਾਂ ਵੀਹ, ਅਤੇ ਐਂ ਕਰਕੇ ਜੀ ਕਾਫੀ ਟਾਈਮ ਤੋਂ ਭਲਵਾਨੀ ਕਰਦੇ ਆਉਂਦੇ ਹਾਂ।
ਅੱਛਾ ਪਹਿਲਵਾਨ ਜੀ, ਇੱਕ ਗੱਲ ਦੱਸੋ ਵੀ ਜਿਹੜੀਆਂ ਛਿੰਝਾਂ, ਇੱਕ ਤਾਂ ਸੱਦਾ ਪੱਤਰ, ਮਤਲਬ ਸੱਦਾ ਪੱਤਰ ਕਰਾ ਕੇ ਆਪਾਂ ਛਿੰਝਾਂ ਕਰਾਉਂਦੇ ਆ ਨਾ, ਪਹਿਲਾਂ ਖੁੱਲੀਆਂ ਛਿੰਝਾਂ ਹੁੰਦੀਆਂ ਸੀ, ਤੁਹਾਡੇ ਹਿਸਾਬ ਨਾਲ ਸੱਦਾ ਪੱਤਰ ਵਧੀਆ ਜਾਂ ਕਈ ਪਹਿਲਵਾਨ ਆਪਾਂ ਦੇਖਿਆ ਵੀ ਖਾਲੀ ਮੁੜ ਕੇ ਜਾਂਦੇ ਆ ਨਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਸੱਦਾ ਪੱਤਰ ਠੀਕ ਆ ਜਾਂ ਖੁੱਲੀਆਂ ਛਿੰਝਾਂ ਠੀਕ ਆ?
ਹਾਂਜੀ ਹਾਂਜੀ। ਸੱਦਾ ਪੱਤਰ ਦੇਖੋ ਜੀ, ਜੇ ਤਾਂ ਆਪਾਂ ਅਖਾੜੇ ਦੇ ਮੱਲਾਂ ਨੂੰ ਸੱਦੋ, ਜਿਹੜੇ ਖਾੜਬੰਦ ਪਹਿਲਵਾਨ ਨੇ ਜੋ ਪਹਿਲਵਾਨੀ ਕਰਦੇ ਨੇ, ਪੰਚਾਇਤਾਂ ਨੂੰ ਵੀ ਪਤਾ ਵੀ ਜਿਹੜੇ ਅਖਾੜੇ 'ਚ ਚੱਲਦੀ ਹੈ ਪਹਿਲਵਾਨੀ ਵਧੀਆ, ਉਹਨਾਂ ਨੂੰ ਸੱਦੋ।
ਹੂੰ
ਬਾਕੀ ਜਿਹੜੇ ਊਂ ਵੀ ਵਿਚਾਰੇ ਚਲੋ ਮੁੰਡੇ ਤੁਰੇ ਹਰੇਕ ਛਿੰਝ 'ਤੇ ਜਾਂਦੇ ਨੇ, ਚਲੋ ਉਹਨਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ।
ਹੂੰ
ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਅਖਾੜੇ ਨਾਲ ਜੁੜੋ, ਉਹਦੇ 'ਚ ਵੀ ਫਾਇਦਾ ਹੀ ਆ।
ਹੂੰ
ਅਖਾੜੇ ਨਾਲ ਆਪਾਂ ਜੁੜਾਂਗੇ, ਆਪਣਾ ਕੋਈ ਵਜੂਦ ਬਣੂਗਾ।
ਬਿਲਕੁਲ।
ਅਤੇ ਇਹ ਥੋੜ੍ਹੀ ਜਿਹੀ ਇਹੀ ਕਰਕੇ ਲੋਕ ਪਹਿਲਵਾਨੀ ਨੂੰ ਥੋੜ੍ਹਾ ਜਿਹਾ ਬੜਾ ਕਹਿੰਦੇ ਆ ਵੀ ਲੋਕ ਵੀ ਆਹ ਵੀ ਘੁਲੀ ਜਾਂਦੇ ਆ, ਬੁੜੇ ਘੁਲੀ ਜਾਂਦੇ ਆ, ਵਿੱਚ ਉਹ ਰੇਹੜੀ ਲਾ ਲੈਂਦੇ ਸ਼ਾਮ ਨੂੰ, ਉਹ ਵੀ ਘੁਲੀ ਜਾਂਦੇ ਨੇਗੇ। ਚਲੋ ਮੈਂ ਮੱਲ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੱਲੀ ਬਹੁਤ ਵੱਡੀ ਆ, ਪਰ ਮੈਂ ਇਹੀ ਗੱਲ ਕਹਿਣਾ ਕਿ ਸੱਦਾ ਪੱਤਰ ਵੀ ਠੀਕ ਆ, ਪਰ ਅਖਾੜੇ ਦੇ ਪਹਿਲਵਾਨਾਂ ਨੂੰ ਸੱਦ ਕੇ ਉਹਨਾਂ ਦੇ ਮੁੰਡੇ ਨੂੰ ਪੰਜ ਪੰਜਾਂ ਨੂੰ ਚੁਣ ਕੇ ਕੁਸ਼ਤੀਆਂ ਕਰਵਾਇਆ ਕਰੋ।
ਹੂੰ
ਜਿਹੜੀ ਵੱਡੀਆਂ ਕੁਸ਼ਤੀਆਂ ਵੀ ਤੁਸੀਂ ਕਰਵਾਉਣੀਆਂ ਨੇ, ਜੇ ਮੁੰਡਿਆਂ ਨੂੰ ਗਾਹਾਂ ਅੱਗੇ ਤੋਰਨਾ ਵਾ, ਉਹਨਾਂ ਨੂੰ ਵੀ ਚਲੋ ਜਿਵੇਂ ਛਾਂਟੀਆਂ ਕਰਾਉਂਦੇ ਨੇ, ਅੱਠ ਅੱਠ ਜਾਣੇ ਚੁਣਦੇ ਨੇ ਨਾ, ਉਹਨਾਂ ਨੂੰ ਵੀ ਇਹ ਚੁਣ ਕੇ ਥੋੜ੍ਹਾ ਜਿਹਾ ਕੱਢਿਆ ਕਰੋ।
ਹੂੰ ਮਤਲਬ ਹਿਮਾਚਲ ਵਾਲਾ ਸਿਸਟਮ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ?
ਹਾਂ, ਹਿਮਾਚਲ ਵਾਲਾ ਸਿਸਟਮ ਠੀਕ ਆ।
ਹਿਮਾਚਲ ਵਾਲੇ ਕੱਢ ਲੈਂਦੇ ਆ ਪੂਰਾ ਖੂਨ, ਨਿਚੋੜ ਪੂਰਾ ਕੱਢ ਦਿੰਦੇ ਆ।
ਹਾਂ, ਉਹ ਕੱਢਦੇ ਆ ਜੀ ਐਨ ਪੂਰੀ ਦੁੱਧ 'ਚ ਮੱਖਣੀ ਕੱਢ ਲੈਂਦੇ ਉਹ ਤਾਂ ਪੂਰੀ।
ਅੱਛਾ, ਦੁੱਧ ਚੋਂ ਮੱਖਣੀ ਕੱਢ ਲੈਂਦੇ ਆ ਹਿਮਾਚਲ ਵਾਲੇ।
ਹਾਂ।
ਲਓ ਵੀ ਹਿਮਾਚਲ ਵਾਲੇ, ਤੁਸੀਂ ਵੀ ਦੱਬ ਕੇ ਸ਼ੇਅਰ ਕਰਦੇ ਹੋ, ਤੁਹਾਡੀ ਬੜੀ ਸਿਫਤ ਕਰਦੇ ਆ ਭਲਵਾਨ ਸਾਡੇ। ਅਕਸਰ ਦੇਖਿਆ ਜਾਂਦਾ ਵੀ ਜਦੋਂ ਛਿੰਝਾਂ ਪੰਜਾਬ ਸਾਈਡ ਖਤਮ ਹੋ ਜਾਂਦੀ ਹੈ ਤਾਂ ਇੱਕ ਹਿਮਾਚਲ ਹੈ ਜਿਹੜਾ ਭਲਵਾਨਾਂ ਨੂੰ ਸਾਂਭਦਾ। ਤੁਹਾਡਾ ਬੜਾ ਰੋਲ ਹੁੰਦਾ ਨਾ ਭਲਵਾਨੀ ਦੇ ਵਿੱਚ, ਜਿੰਨੇ ਵੀ ਦੰਗਲ ਕਰਾਉਂਦੇ ਆ ਹਿਮਾਚਲ ਦੀਆਂ ਕਮੇਟੀਆਂ।
ਮੈਂ ਜਰੂਰ ਸਾਰਿਆਂ ਨੂੰ ਬੇਨਤੀ ਕਰਾਂਗਾ ਵੱਧ ਤੋਂ ਵੱਧ ਤੁਸੀਂ ਮੌਕਾ ਦਿਆ ਕਰੋ ਨਾ, ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਵੱਡੇ ਪਹਿਲਵਾਨਾਂ ਕਿਹੜੇ ਕਿਹੜੇ ਪਹਿਲਵਾਨ ਨਾਲ ਕੁਸ਼ਤੀ ਹੋਈ ਹੈ ਤੁਹਾਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਖੁਦ ਦੇਖਿਆ, ਵੀਡੀਓ ਸਾਰੀਆਂ ਦੇਖੀਆਂ, ਕਿਹਨੂੰ ਕਿਹਨੂੰ ਟੰਗੀ ਪਾਈ ਆ, ਕਿੱਦਾਂ ਬੱਲੇ ਬੱਲੇ ਕਰਾਈਆਂ, ਕੁਸ਼ਤੀਆਂ ਹੋਈਆਂ, ਜਿੱਤੇ ਆ, ਹਾਰੇ ਵੀ ਆ ਨਾ। ਕੁਸ਼ਤੀਆਂ ਜਿੱਤ ਹਾਰ ਜ਼ਿੰਦਗੀ ਦਾ ਹਿੱਸਾ ਬਣਿਆ ਨਾ। ਪਰ ਮੈਂ ਬੇਨਤੀ ਕਰਾਂਗਾ ਵੀ ਤੁਸੀਂ ਕੋਈ ਜਾਂਦੇ ਜਾਂਦੇ ਕੋਈ ਆਪਣੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ।
ਨਹੀਂ, ਬੇਨਤੀ ਤਾਂ ਬਸ ਆਹੀ ਆ ਕਿ ਨਵਿਆਂ ਨੂੰ, ਪੁਰਾਣਿਆਂ ਨੂੰ, ਜਿੰਨਾ ਵੀ ਕੁਸ਼ਤੀਆਂ ਨੂੰ, ਸਾਰਿਆਂ ਨੂੰ ਇਹ ਨਾ ਕਿਹਾ ਕਰੋ ਵੀ ਅਸੀਂ ਉਹਦੇ ਨਾਲ ਨਹੀਂ ਘੁਲਣਾ ਜੀ, ਅਸੀਂ ਉਹਦੇ ਨਾਲ ਨਹੀਂ ਘੁਲਣਾ।
ਹੂੰ
ਤੇ ਜਿਹੜੇ ਮੈਂ ਪੰਚਾਇਤਾਂ ਨੂੰ ਵੀ ਕਹਿਣਾ ਤੇ ਵੀ ਜੇ ਤੁਸੀਂ ਨਹੀਂ ਮੱਲ ਘੁਲਦਾ ਤਾਂ ਭਾਈ ਅੱਠ ਜਾਣੇ ਚੁਣ ਕੇ ਰੱਖ ਦਿਓ, ਵੱਡਾ ਟਰੈਕਟਰ ਆ ਜਾਂ ਕੋਈ ਵੀ ਆ ਜਾਂ ਮੋਟਰਸਾਈਕਲ ਆ, ਰੱਖ ਦਿਓ।
ਹੂੰ ਜਿਹੜੇ ਟਰੈਕਟਰ ਤੇ ਦੋ ਮੱਲ ਨਕਲਾ ਹੋਇਆ।
ਆਹੋ ਜੀ, ਚਲੋ ਦੋ ਹੁਣ ਜੇ ਜੇ ਤਾਂ ਹੁਣ ਖਾਂਡਾ ਕੁਸ਼ਤੀ ਆ, ਪੈਸਾ ਕਰਾ ਦਿਓ ਭਾਈ, ਹੁਣ ਜੇ ਉਹ ਪੈਸੇ ਨਾ ਲਟਾਓ, ਸਿੱਧੀ ਜੀ ਗੱਲ ਆ।
ਹਾਂ ਹਾਂ ਅੱਛਾ।
ਹਾਂ, ਜੇ ਆਪਾਂ ਅੱਠ ਦਸ ਮੱਲ ਚੁਣਨੇ ਨੇ ਨਾ, ਖਰੇ ਚੁਣੋ।
ਹੂੰ
ਹੁਣ ਕਾ ਕੁਸ਼ਤੀਆਂ ਵਧੀਆ ਕਾਂਟਾ ਹੁੰਦੀਆਂ ਨੇ,
ਜਿਹੜੀ ਜਦੋਂ ਇਹ ਕਹਿੰਦੇ ਆ ਵੀ ਜਦੋਂ ਟਰੈਕਟਰ ਦੇਣਾ ਨਾ ਤਾਂ ਵੀ ਘੱਟੋ ਘੱਟ ਅੱਠ ਕੁ ਮੱਲ ਦਾ ਤੁਸੀਂ ਟਰੈਕਟਰ ਭਗੜਾਓ ਨਾ, ਵੀ ਦੁੱਧ ਚੋਂ ਮੱਖਣੀ ਤਾਂ ਹੀ ਨਿਕਲਣੀ ਆ।
ਟਰੈਕਟਰ ਹੋਇਆ ਮੋਟਰਸਾਈਕਲ ਤਾਂ ਹੀ ਨਿਕਲਣੇ, ਤਾਂ ਹੀ ਨਿਕਲਣੇ ਬਸ।
ਤੇ ਦਲਾਲਾਂ ਬਾਰੇ ਕੁਝ ਕਹਿਣਾ ਚਾਹੁੰਦੇ ਆ ਵੀ ਕੁਸ਼ਤੀ ਦੇ ਵਿੱਚ ਥੋੜੇ ਦਲਾਲ ਬਹੁਤ ਜ਼ਿਆਦਾ ਹੋ ਗਏ ਆ, ਵੀ ਸੁਣਨ ਨੂੰ ਮਿਲਦਾ ਹੈ ਅਕਸਰ ਵੀ ਭਲਵਾਨੀ ਕਰਦਾ ਕੋਈ ਆ, ਮਿਹਨਤ ਕਰਦਾ ਕੋਈ ਆ, ਪਰ ਉਹਨਾਂ ਦੇ ਪੈਸਿਆਂ ਦੇ ਉੱਪਰ ਵੀ ਕੋਈ ਸੱਪ ਵਾਂਗਣ ਕੁੰਡਲੀ ਮਾਰ ਕੇ ਬੈਠ ਜਾਂਦਾ। ਉਹਨਾਂ ਬਾਰੇ ਵੀ ਕੁਝ ਦੋ ਸ਼ਬਦ ਕਹਿ ਦਿਓ।
ਦਲਾਲਾਂ ਬਾਰੇ ਤਾਂ ਜੀ ਕੀ ਕਹਿਣਾ ਵਾ, ਆਹੀ ਕਹਿਣਾ ਵੀ ਭਾਈ ਹੱਕ ਦੀ ਖਾਇਆ ਕਰੋ, ਹੱਕ ਦੀ ਚੰਗੀ ਆ, ਬਚਦੀ ਵੀ ਇਹੀ ਆ, ਪਚਦੀ ਵੀ ਇਹੀ ਆ।
ਹੂੰ ਹੂੰ
ਤੇ ਕਾਹਨੂੰ ਮੱਲ ਦਾ ਮੱਲ ਭਗਤ ਹੁੰਦੇ ਆ ਜੀ ਵੱਡੇ, ਐਵੇਂ ਕਹੀਏ ਭਗਤੀ ਵੱਡੀ ਆ, ਇਹਦਾ ਨੁਕਸਾਨ ਹੋ ਜਾਂਦਾ ਇਹ ਜੇ ਪੰਗੇ ਨਹੀਂ ਲੈਣੇ ਚਾਹੀਦੇ।
ਹੂੰ ਕਿਉਂਕਿ ਪੈਸੇ ਜਿਹੜੇ ਗੁੱਗੇ ਜਹਰ ਪੀਰ ਦੇ ਆ ਨਾ, ਛਿੰਝਾਂ ਦੇ ਨਾਮ ਤੇ ਨਗਰ ਖੇਡ ਦੀ ਸੁੱਖ ਸ਼ਾਂਤੀ ਵਾਸਤੇ ਆ, ਕਿਸੇ ਨੇ ਡੰਗਰ ਵਰਤੇ ਛਵਾਏ ਹੁੰਦੇ ਆ, ਸੋ ਉਹ ਪੈਸੇ ਬਾਈ ਸਾਂਭਣੇ ਬੜੇ ਔਖੇ ਆ, ਨਿਰੀ ਜ਼ਹਿਰ ਹੁੰਦੀ ਆ।
ਤੇ ਗੁੰਗੇ ਜ਼ਹਰ ਪੀਰ ਦੇ ਆ। ਹਾਂ, ਵਾਹ ਜੀ ਵਾਹ, ਸਹੀ ਗੱਲ ਆ। ਇਹ ਤਾਂ ਆਹੀ ਕਹਿਣਾ ਭਾਈ, ਜ਼ਹਿਰ ਹੁੰਦੀ ਹੈ, ਜ਼ਹਿਰ ਹੁੰਦੀ ਹੈ।
ਸੋ ਜਿਹੜਾ ਪੈਸਾ ਜਿਹਨਾਂ ਵਾਸਤੇ ਇਕੱਠਾ ਹੋਇਆ ਨਾ, ਉਹਨਾਂ ਕੋਲ ਪਹੁੰਚ ਜਾਵੇ ਤਾਂ ਬਹੁਤ ਵੱਡੀ ਗੱਲ ਆ ਨਾ, ਕਿਉਂਕਿ ਉਹਨਾਂ ਵਾਸਤੇ ਹੀ ਇਕੱਠਾ ਹੋਇਆ ਹੁੰਦਾ।
ਹਾਂ, ਉਹਨਾਂ ਕੋਲ ਪਹੁੰਚ ਵੀ ਸਹੀ ਗੱਲ ਆ ਜੀ, ਸਹੀ। ਹਾਂ ਜੀ ਹਾਂ, ਸਹੀ ਗੱਲ ਆ।
ਕਿਉਂਕਿ ਬੇਹੱਕਾ ਪੈਸਾ ਕਦੇ ਨਾ ਪਚਦਾ, ਖਰਚ ਹੋ ਜਾਂਦਾ ਵਿੱਚ ਬਿਮਾਰੀ, ਠੀਕ ਹੈ ਨਾ।
ਵਾਹ ਜੀ।
ਸੋ ਇਹ ਸੀ ਸਾਡੇ ਨਾਲ ਛਿੰਦਾ ਪਹਿਲਵਾਨ ਜੀ ਨਾਰੰਗਵਾਲ। ਮੈਂ ਪਹਿਲਵਾਨ ਜੀ ਦਾ ਬਹੁਤ ਫੈਨ ਰਿਹਾ ਬਹੁਤ। ਅੱਜ ਟਾਈਮ ਮਿਲਿਆ, ਅਸੀਂ ਦੁੱਗਲ ਗਰੀਸ ਭਰਾ ਦੇ ਵਿਆਹ ਤੇ ਆਏ ਹੋਏ ਆ, ਤੇ ਮੈਂ ਕਿਹਾ ਚਲੋ ਭਲਵਾਨ ਜੀ ਵੀ ਗੱਲਾਂ ਬਾਤਾਂ ਕਰਦੇ ਹਾਂ ਦਰਸ਼ਕਾਂ ਦੇ ਨਾਲ ਵੀ। ਮੈਂ ਸੋਚਿਆ ਭਲਵਾਨ ਜੀ ਨਾਲ ਗੱਲ ਵੀ ਕਰੀ, ਮੈਂ ਕਿਹਾ ਮਿਲਿਆ ਜਦੋਂ ਵੀ ਭਲਵਾਨ ਜੀ ਹੁਣ ਤੁਸੀਂ ਦਿਖ ਦਿਖ ਨਹੀਂ ਰਹੇ ਨਾ ਦੰਗਲਾਂ ਦੇ ਵਿੱਚ।
ਹਾਂ ਜੀ ਹਾਂ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਹ ਦੁਬਾਰੇ ਗੱਲ ਮੈਨੂੰ ਕਹਿਣੀ ਨਾ ਪਵੇ, ਭਲਵਾਨ ਜੀ ਹੁਣ ਦੰਗਲਾਂ 'ਚ ਤੁਸੀਂ ਸਾਰੀਆਂ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ ਪਹਿਲਵਾਨ ਜੀ, ਜੇ ਤੁਹਾਡੀ ਕਹੇ ਵੀ ਆਹ ਪਹਿਲਵਾਨ ਨਾਲ ਕੁਸ਼ਤੀ ਕਰਾਣੀ ਆ, ਤੁਸੀਂ ਕਹਿ ਦੋਗੇ ਵੀ ਆ ਮੇਰੇ ਤੋਂ ਛੋਟਾ, ਇਹਦੇ ਨਾਲ ਮੈਂ ਨਹੀਂ ਘੁਲਣਾ?
ਜਮਾਂ ਹੀ ਨਹੀਂ ਜੀ।
ਹਾਂ,
ਮੈਂ ਪਹਿਲਾਂ ਤੋਂ ਹੀ ਇੰਨੇ ਮੈਨੂੰ ਕੁਸ਼ਤੀਆਂ ਦੇ ਮਾੜੇ ਤੋਂ ਮਾੜੇ ਨਾਲ ਮਤਲਬ ਪਰਖਦੇ, ਹਰੇਕ ਪਰਖਦਾ ਵਾ ਵੀ ਚਲੋ ਉਹਦੇ ਨਾਲ ਘੁਲ, ਉਹਦੇ ਨਾਲ ਘੁਲ। ਮੈਂ ਨਾ ਨਹੀਂ, ਮੈਂ ਕਿਸੇ ਮਾੜੇ ਨੂੰ ਨਹੀਂ ਜਵਾਬ ਦਿੱਤਾ, ਕਿਸੇ ਤਕੜੇ ਨੂੰ ਨਹੀਂ ਜਵਾਬ ਦਿੱਤਾ।
ਤੁਸੀਂ ਕਦੇ ਜਵਾਬ ਦਿੱਤਾ ਨਹੀਂ ਵੀ ਮੈਂ ਨਹੀਂ ਘੁਲਣਾ?
ਜਵਾਬ ਕਾਹਨੂੰ ਦੇਣਾ? ਜੇ ਤਕੜਾ ਹੋਊ ਢਾਲੂਗਾ, ਮਾੜਾ ਹੋਊ ਵਿਚਾਰਾ ਘੁਲ ਜੂਗਾ, ਜਿਹਨੇ ਘੁਲਣਾ ਹੋਊ।
ਹੂੰ ਠੀਕ ਹੈ। ਤੇ ਮੈਂ ਕਮੇਟੀਆਂ ਨੂੰ ਵੀ ਇੱਕ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਦੋਂ ਆਪਾਂ ਭਲਵਾਨ ਪੁੱਛਦੇ ਆ ਨਾ, ਭਲਵਾਨ ਨਾਲ ਕੋਈ ਭਲਵਾਨ ਨਹੀਂ ਮੰਨਦਾ ਨਾ ਕੁਸ਼ਤੀ ਲੜਨ ਨੂੰ ਵੀ, ਮੈਂ ਮੰਨ ਲਓ ਸ਼ਿੰਦੇ ਭਲਵਾਨ ਨਾਲ ਆਪਾਂ ਕਿਸੇ ਵੀ ਭਲਵਾਨ ਨੂੰ ਪੁੱਛਿਆ ਨਾ ਵੀ ਉਹਨੇ ਕਹਿੰਦਾ ਵੀ ਮੈਂ ਸ਼ਿੰਦੇ ਭਲਵਾਨ ਨਾਲ ਨਹੀਂ ਘੁਲਣਾ ਨਾ, ਦਸਾਂ ਨੂੰ ਪੁੱਛ ਲਿਆ, ਦਸਾਂ ਨੇ ਕਹਿੰਦਾ ਵੀ ਮੈਂ ਨਹੀਂ ਘੁਲਣਾ, ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਭਲਵਾਨ ਨੂੰ ਨਾ ਕੱਟੋ ਹਨਾ ਜਿਹੜਾ ਘੁਲਣ ਨੂੰ ਕਹਿ ਰਿਹਾ ਵੀ ਮੇਰੀ ਜਿਹਦੇ ਨਾਲ ਮਰਜ਼ੀ ਕੁਸ਼ਤੀ ਕਰਾ ਦਿਓ ਨਾ। ਪਰ ਜਿਹੜੇ ਕਹਿੰਦੇ ਵੀ ਅਸੀਂ ਇਹਦੇ ਨਾਲ ਘੁਲਣਾ ਹੀ ਨਹੀਂ ਹੈਗਾ, ਉਹਨਾਂ ਨੂੰ ਬੇਸ਼ੱਕ ਕੱਟ ਦਿਆ ਕਰੋ ਹਨਾ। ਇਹ ਹੱਥ ਜੋੜ ਕੇ ਮੇਰੇ ਵੱਲੋਂ ਵੀ ਬੇਨਤੀ ਆ ਵੀ ਵਧੀਆ ਦੰਗਲ ਕਰਾਓ, ਵਧੀਆ ਪੈਸੇ ਤੁਸੀਂ ਇਕੱਠੇ ਕਰੋ। ਤੇ ਜਿਹੜੇ ਪਿੰਡ ਹਾਲੇ ਵੀ ਕੁਸ਼ਤੀ ਦੰਗਲ ਨਹੀਂ ਕਰਵਾ ਰਹੇ, ਉਹਨਾਂ ਨੂੰ ਬੇਨਤੀ ਆ ਵੀ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਜਿਹੜੇ ਮਾਲ ਪਸ਼ੂ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ ਜਿਹੜੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਆ, ਕਬੱਡੀ ਕੱਪ ਵੀ ਹੁੰਦੇ ਆ, ਪਰ ਜਿਹੜਾ ਕੁਸ਼ਤੀ ਦੰਗਲ ਆ ਉਹ ਪਤਾ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਆ ਨਾ ਦਰਜਾ ਇਕੱਤੀ ਰਾਗਾਂ ਤੋਂ ਸ੍ਰੀ ਰਾਗ। ਸੋ ਮੇਰਾ ਸਿਰ ਨੰਗਾ ਨਹੀਂ ਤਾਂ ਮੈਂ ਤੁਹਾਨੂੰ ਉਹ ਵੀ ਬੋਲ ਕੇ ਜਾਣਕਾਰੀ ਦੱਸਦਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ।
ਬਹੁਤ ਬਹੁਤ ਧੰਨਵਾਦ ਵੀਰ, ਸਾਡਾ ਭਰਾ ਵਾ। ਬਹੁਤ ਖੁਸ਼ੀ ਇਹੀ ਹੁੰਦੀ ਆ ਕਿ ਇਹਨੂੰ ਇਹ ਗ੍ਰੰਥ 'ਚ ਵੀ ਲਿਖਿਆ ਵਾ, ਪਹਿਲਵਾਨੀ ਦਾ ਸਭ ਤੋਂ ਵੱਡੀ ਗੇਮ ਨਹੀਂ ਕਹਿ ਸਕਦੇ, ਭਗਤੀ ਕਹਿ ਸਕਦੇ ਆ ਕਿ ਤੁਸੀਂ ਇਹਨੂੰ ਪ੍ਰਮੋਟ ਕਰਦੇ ਹੋ। ਹਾਂ, ਇਹ ਤਾਂ ਤੁਹਾਨੂੰ ਮਿਲੂਗਾ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੂ, ਖੁਸ਼ਹਾਲੀ ਹੋਊਗੀ ਗਾ।
ਨਹੀਂ ਨਹੀਂ, ਬਹੁਤ ਅਖਾੜੇ ਪਾਤਸ਼ਾਹ ਨੇ ਤਾਂ ਬਾਈ ਜੀ ਤੁਹਾਨੂੰ ਕਹਿ ਦਈਏ ਸੱਚੀ ਕਿਰਤ ਨਾਲ ਚੱਲੇ ਆ, ਬਹੁਤ ਪਰਮਾਤਮਾ ਨੇ ਦਿੱਤਾ ਜੀ ਹਨਾ।
ਹਾਂ ਜੀ ਹਾਂ। ਹੂੰ ਵਾਹ ਜੀ ਵਾਹ, ਬਹੁਤ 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 ਦਿੱਤਾ, ਬਹੁਤ ਤੁਸੀਂ ਪਿਆਰ ਕਰਦੇ ਆ ਭਲਵਾਨੀ ਨੂੰ ਭਾਈ।
ਤੁਸੀਂ ਇਹ ਦੇਖੋ, ਅਖਾੜੇ 'ਚ ਜਦੋਂ ਕਮੈਂਟਰੀ ਸ਼ੁਰੂ ਕਰੀ ਨਾ, ਇੱਕ ਸਹੁੰ ਖਾਧੀ ਵੀ ਕਿਸੇ ਵੀ ਭਲਵਾਨ ਦੀ ਕੁਸ਼ਤੀ ਕਰਾਣੀ ਉਹਨਾਂ ਦੇ ਵਿੱਚੋਂ ਦਸ ਰੁਪਈਏ ਨਹੀਂ ਲੈਣੇ।
ਹਾਂ ਜੀ, ਵਾਹ ਜੀ ਵਾਹ।
ਪਹਿਲੀ ਸਹੁੰ ਮੈਂ ਜਦੋਂ ਪਹਿਲੇ ਦਿਨ ਕਮੈਂਟਰੀ ਕਰਨ ਗਿਆ ਤਾਂ ਨਾ ਬਰਦਾਰ ਪਿੰਡ ਦਾ, ਪਹਿਲੀ ਸਹੁੰ ਮੈਂ ਇਹੀ ਖਾਧੀ ਦੀ ਵੀ ਯਾਰ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਕਮੈਂਟਰ ਪੈਸੇ ਖਾਂਦੇ ਆ ਨਾ, ਉੱਥੇ ਤੁਹਾਨੂੰ ਮੈਂ ਖੜਾ ਮਿਲੂੰਗਾ ਨਾ, ਮੇਰੇ ਨਿਆਣੇ ਖੜੇ ਮਿਲਣਗੇ, ਤੇ ਮੈਂ ਹੱਥ ਖੜ ਕਰਕੇ ਜਾਂ ਅਖਾੜੇ ਦੀ ਸਹੁੰ ਖਾ ਕੇ ਇਹ ਗੱਲ ਕਹਿ ਦੂੰਗਾ, ਕੋਈ ਭਲਵਾਨ ਕਹਿ ਦੇ ਵੀ ਯਾਰ ਜੇ ਆਰ ਸੀ ਨੇ ਕੁਸ਼ਤੀ 'ਚੋਂ ਪੈਸੇ ਲਏ ਆ ਨਾ, ਉਦਣ ਇਹ ਕੁਸ਼ਤੀ ਹਰ ਮੈਂ ਕਰ ਕੁਸ਼ਤੀ ਪਰ ਲਿਖਣਾ ਤੇ ਗਾਣਾ ਉਸੇ ਦਿਨ ਆਪਾਂ ਛੱਡ ਦਾਂਗੇ।
ਹਾਂ ਨਾ ਜੀ ਨਾ, ਵਾਹ ਵਾਹ ਜੀ ਵਾਹ। ਪਰਮਾਤਮਾ ਨੇ ਘਾਟਾ ਨਹੀਂ ਛੱਡਣਾ,
ਹਾਂ, ਜਾਣੀ ਚਲੋ ਇਹ ਆ ਵੀ ਥੋੜਾ ਘੱਟ ਚੱਲਦਾ, ਥੋੜਾ ਸੱਚ ਦਾ ਜਿਹੜਾ ਸਫ਼ਰ ਆ ਨਾ ਉਹ ਥੋੜਾ ਲੰਬਾ ਹੁੰਦਾ, ਪਰ ਟਿਕਿਆ ਰਹਿੰਦਾ, ਪਰ ਉਹ ਮਿਟਦਾ ਨਹੀਂ ਹੈਗਾ, ਟਿਕਿਆ ਰਹਿੰਦਾ।
ਲੰਬਾ ਹੁੰਦਾ ਹੌਲੀ ਹੁੰਦਾ, ਹਾਂ ਟਿਕਿਆ ਰਹਿੰਦਾ। ਹਾਂ ਜੀ ਨਾ, ਪਰਮਾਤਮਾ ਬਹੁਤ ਬਹੁਤ ਧੰਨਵਾਦ ਜੀ।
ਸੋ ਛਿੰਦਾ ਭਲਵਾਨ ਜੀ, ਤੁਸੀਂ ਬਹੁਤ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਦੁੱਗਲ ਦਾ ਵਿਆਹ ਵੀ ਆਪਾਂ ਦੇਖੀਏ, ਇੰਜੋਏ ਕਰੀਏ, ਤੇ ਦੁੱਗਲ ਨੂੰ ਵੀ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ, thank you very much.
ਹਾਂ ਜੀ ਹਾਂ।
ਜੇ ਪੋਸਟ ਵਧੀਆ ਲੱਗੀ ਆ ਤਾਂ ਦੱਬ ਕੇ ਸ਼ੇਅਰ ਕਰ ਦਿਓ ਤੇ J R C live T V Facebook page ਤੇ YouTube channel ਨੂੰ ਜਰੂਰ J R C live T V Facebook page ਨੂੰ ਫੋਲੋ ਕਰ ਲਿਓ, YouTube channel ਨੂੰ ਆਪਾਂ ਸਬਸਕ੍ਰਾਈਬ ਕਰਨਾ। Thank you very much, ਐਸੇ ਤਰ੍ਹਾਂ ਬਣੇ ਰਹੋ, ਹੋਰ ਵੀਡੀਓ ਹੋਰ ਬਹੁਤ ਜਲਦ ਆਉਂਦੀਆਂ ਰਹਿਣਗੀਆਂ। ਬਹੁਤ ਬਹੁਤ thank you.